ਰਹ ਰਾ ਸਾਹਿਬ ਤਲੋਕ ਮਹੱਲਾ ਪਹਿਲਾ ਦੁੱਖ ਦਰ ਸੁਖ ਰੋਗ ਭਇਆ ਜਾ ਸੁਖਤਾਮ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੁ ਕਰਿ ਨ ਹੋਈ ਬਲਿਆਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਇ ਲਥਿਆ ਰਹਾਓ ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲ ਕਲਾ ਭਗੂ ਰਹਿਆ ਤੂ ਸੱਚਾ ਸਾਹਿਬ ਜਿਸ ਤਵਾਲਿਓ ਜਨ ਕੀ ਤਿਸੋ ਪਾਰ ਪਿਆ ਸੋ ਨਾਨਕ ਕਰਤੇ ਕੀਆ ਬਾਤਾ ਜੋ ਕੁਛ ਕਰਨਾ ਸੋ ਕਰ ਰਿਹਾ ਸੋਦਰ ਰਗਤਾ ਮਹੱਲਾ ਪਹਿਲਾ ਤੇ ਸੰਤਾਰ ਤਤਪੁਰ ਪ੍ਰਸਾਦ ਸੋਦਰ ਤੇ ਰਾਖੇ ਹਾ ਤੋ ਘਰ ਕੇ ਆ ਜਤ ਬੈਤਰ ਸਮਾਲੇ ਵਾਜੇ ਤੇਰੇ ਨਾਲ ਨੇਤ ਸੰਤਾ ਕਿਤੇ ਤੇਰੇ ਵામਣ ਹਾਰੇ ਕਿਤੇ ਤੇਰੇ ਰਾਗ ਪਰਿਜੋ ਪੈਣ ਕਿਤੇ ਤੇਰੇ ਗਾਵਣ ਹਾਰੇ ਗਾਵਣ ਤਦਨੋ ਪਾਵਣ ਪਰਿਦੇ ਸੰਤਰ ਕਾਵੇਂ ਰਾਜਾ ਧਰਮ ਦਵਾਰੇ ਰਾਵਣ ਤਦਨੋ ਚਿਤ ਬਪਤ ਲਿਆ ਪਜਾਨਣ ਲਿਖ ਲਿਆ ਧਰਮ ਵਿਚਾਰੇ ਰਾਮ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਕਾਵਣ ਤੁਧਨੋ ਇੰਦਰ ਅਥਰਾਸਨ ਬੈਠੇ ਦੇਵ ਤਿਆਨ ਦਰ ਨਾਲੇ ਕਾਵਣ ਤੁਧਨੋ ਸੱਦ ਸਮਦੀ ਅੰਦਰ ਕਾਵਣ ਤੁਧਨੋ ਸਾਧ ਵਿਚਾਰੇ ਕਾਵਣ ਤੁਧਨੋ ਜਤੀ ਸਤੀ ਸੰਤੋਖੀ ਕਾਵਣ ਤੁਧਨੋ ਵੀਰ ਕਰਾਰੇ ਕਾਵਣ ਤੁਧਨੋ ਪੰਡਤ ਪੜਨ ਰਕੀ ਕਰ ਜੁਗ ਜੁਗ ਵੇਦ ਨਾਲੇ ਕਾਵਣ ਤੁਧਨੋ ਮੋਹਨੀ ਆਮਣ ਮੋਹਣ ਜੋਭ ਵਸਪੇ ਅਲੇ ਕਾਵਣ ਤੁਧਨੋ ਰਤਨ ਉਪਾਏ ਤੇਰੇ ਅਸਰ ਤੀਰਤ ਨਾਲੇ ਗਾਵਤ ਤੁਧਨੋ ਜੋਰ ਮਹਾ ਬਲ ਸੂਰਾ ਗਾਵਤ ਤੁਧਨੋ ਖਾਣੇ ਚਾਰੇ ਗਾਵਤ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਧਾਰੇ ਸੇ ਤੁਧਨੋ ਗਾਵਣ ਜੋਤਿ ਭਾਵਣ ਰੱਖ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਧਨੋ ਗਾਵਣ ਸਿਮੈ ਚੇਤਨ ਆਵਣ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸੱਚਾ ਸਾਚੀ ਨਾਹੀ ਅਭੀ ਹੋ ਸਿਜੈ ਨ ਜਾਸੀ ਰਚਨਾ ਜਨਨ ਚਾਏ ਰੰਗੇ ਰੰਗੇ ਭਾਤੀ ਕਰ ਕਰ ਜਿਸ ਤੇ ਮਾਇਆ ਜਿਨੋ ਪਾਏ ਕਰ ਕਰ ਦੇਖੀ ਕੀ ਤਾਇ ਆਪਣਾ ਜੋ ਤੇ ਦੇ ਵੜਿਆਏ ਜੋ ਤਿ ਭਾਵੇ ਸੋਈ ਕਰਤੀ ਬਿਰੋ ਕਮਣਾ ਕਰ ਨਾ ਜਾਏ ਹੋ ਪਾਤ ਸਾਹੂ ਸਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਤਨ ਵੱਡਾ ਫਿਰ ਸਭ ਹੋਏ ਕਿ ਉਡਵਡਾ ਡੀਟਾ ਹੋਏ ਕੀ ਮਤ ਪਾਇ ਨਾ ਤਹ ਜਾਏ ਕਹਨੇ ਵਾਲੇ ਤੇਰੇ ਰਹਿ ਸਮਾਏ ਵਟ ਵੱਡੇ ਮੇਰੇ ਸਾਹਿਬਾ ਗਰਗਵੀਰਾ ਗੁਣੀ ਪੀਰਾ ਹੋਏ ਨ ਜਾਣ ਤੇਰਾ ਪਤਾ ਪ੍ਰੇਵਡੀਦਾ ਰਹਾਓ ਸਭ ਸੁਰਤਿ ਮਿਲ ਸਤਿ ਕਮਾਏ ਸਭ ਹੀ ਮਤ ਮਿਲ ਜੀਵਨ ਪਾਈ ਕਹਨੇ ਧਿਆਨੇ ਗੁਰੂ ਰਹਾਈ ਕਹ ਨਾ ਜਾਈ ਤੇਰੀ ਸਲਵਟ ਆਈ ਸਭ ਸਤ ਸਭ ਤਪ ਸਭ ਜੰਗਿਆਈਆਂ ਅਸਲਾਂ ਬਰਤਾਂ ਕਿਆਂ ਵਡਿਆਈਆਂ ਜਦੋਂ ਸੰਦੀ ਕਰਨੇ ਨਾ ਪਈਆ ਰਮਲੇ ਨਾ ਹੀ ਠਾਕ ਰਹਾ ਯਾ ਘਣ ਵਾਲਾ ਕਿਆ ਵਿਚਾਰਾ ਸਿੱਖੀ ਭਰੇ ਤੇਰੇ ਭੰਡਾਰਾ ਜਿਸ ਤੂੰ ਦੇ ਕਿਸੇ ਕਾ ਚਾਰਾ ਨਾਨਕ ਸੱਚ ਸਵਾਰਣ ਹਰਾਸਾ ਮਹੱਲਾ ਪਹਿਲਾ ਆਖਾਂ ਜੀਵਾਂ ਵਿਸਰੇ ਮਰ ਜਾਓ ਆਪਣਾ ਓਪਾ ਸਾਚਾ ਨਾਓ ਸਾਤੇ ਨਾਮ ਕੀ ਲਾਗੇ ਭੂਖ ਤੁਖੇ ਕੈ ਚਲੀਏ ਦੂਖ ਸ਼ੋਕ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸਾਤੇ ਨਾਇ ਰਹਾਓ ਸਤਿਨਾਮ ਕਿਸ ਤਲਬੜੇ ਆਈਆ ਤਖੇ ਕੀਮਤ ਨਹੀਂ ਪਾਏ ਇਹ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਰ ਨਾ ਜਾਏ ਨਾ ਮਰਨ ਹੋਵੇ ਸੋਵ ਦਿੰਦਾ ਰਹੇ ਨਤ ਤੁੰਕੇ ਭੋਗ ਹੁਣੇ ਹੋ ਹੋਰ ਨਹੀਂ ਕੋਏ ਨਾ ਪਹੂਆ ਨਾ ਹੋਏ ਜੇਵੜ ਆਪ ਤੇਵੜ ਤੇਰੀ ਦਾਤ ਜਿੰਦਨ ਕਰਕੇ ਕੀਤੀ ਰਾਤ ਅਸੰਸਾਰੇ ਤੇ ਸਮਝਾਤ ਨਾਨਕ ਨਾਵੇਂ ਬਾਸਨਾਤ ਰਾਗ ਉਸਰੀ ਮਹੱਲਾ ਚੌਥਾ ਹਰ ਕੈ ਜਨ ਸਤ ਕੋ ਸਤ ਪ੍ਰਕਾ ਬਿਨੋ ਪਰ ਕਰਪਾਤ ਹਮ ਕੀਰੇ ਕਰਮ ਸਤ ਕੋ ਸਰਨਾਈ ਕਰ ਦਇਆ ਨਾਮ ਪ੍ਰਕਾਸ ਮੇਰੇ ਮੀਰ ਪ੍ਰਤੇ ਮੁਖ ਰਾਮ ਨਾਮ ਪ੍ਰਕਾਸ ਗੁਰਮਤ ਨਾਮ ਰਪਾਂਤ ਸਾਈ ਹਰ ਕੀਰਤਮ ਰੀ ਰਾਤ ਰਹਾਓ ਅਰਧਨ ਕੇਵੜ ਭਾਵ ਉਹ ਡੇਰੇ ਜਿਨ ਹਰ ਹਰ ਕਰਤਾ ਹਰ ਪਿਆਸ ਹਰ ਹਰ ਨਾਮ ਮਿਲਿ ਤਸਾਏ ਬਿਨ ਸੰਤ ਦਪਨ ਪ੍ਰਤਾਸ ਜਨ ਹਰ ਹਰ ਰਸ ਨਾਮ ਨਾ ਪਾਇਆ ਤੇ ਭਾਗ ਹੀ ਜੰਪਾਸ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਗਤੀ ਵੇ ਤ੍ਰਗਤੀ ਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਏ ਤਨ ਤੁਰਨਾ ਸਰਲੇ ਹੀ ਆਲੇ ਹਾਸ ਧੰਨ ਧੰਨ ਸਤ ਸੰਗਤ ਜਤਾਰ ਰਸ ਪਾਇਆ ਮਿਰ ਜਨ ਨਾਨਕ ਨਾਮ ਬਰਗਾਤ ਰਾਗੋ ਜਰੀ ਮਹਲਾ ਪੰਜਾਂ ਮਾ ਪਾਇ ਰੇ ਮਨ ਚਤ ਰਹਿ ਉਦਮ ਚਾ ਆਹਰ ਹਰ ਜੀਓ ਪਰਿਆ ਸਹਿਲ ਪਤਰ ਮੈਂ ਜੰਦੋ ਪਾਇ ਤਾ ਪਾ ਰਿਜਤ ਆਵੇ ਕਰ ਕਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਧ ਪਾਇ ਸੋ ਤੇ ਕਾਟ ਰਿਆ ਰਹਾਓ ਜਨਨ ਪਿਤਾ ਲੋਕ ਸਦ ਬਣੇਂਤਾ ਕੋਈ ਨ ਤਸ ਕੀ ਧਰਿਆ ਸਿਰ ਸਿਰ ਰਿਜਤ ਬਾਹੀ ਠਾਕੁਰ ਕਾਹੀ ਬਨ ਭੋਗ ਕਰਿਆ ਉੜੇ ਉੜਾ ਵੇਸ ਕੋ ਸਾਧ ਸੁਸਪਾਸੇ ਬਜਰੇ ਸ਼ਰਿਆਦਨ ਕਮਣ ਖਲਾਵੇ ਕੌਣ ਦਸਾਵੇ ਮਾਣ ਮੈਂ ਸਿਮਰਨ ਕਰਿਆ ਸਭ ਨਿਦਾਨ ਦਾ ਸੱਛਤ ਸਿਧਾਂਤ ਆਵਰ ਕਰਤਲ ਧਰਿਆ ਜਨ ਨਾਨਕ ਬਲ ਬਲ ਸੰਤ ਬਲ ਜਾਈਏ ਤੇ ਰਾਂਤ ਨਾ ਪਾਰ ਆਵਰਿਆ ਰਾਵਸਾ ਮਹੱਲਾ ਚੌਕਤਾ ਸੋ ਪਰਸਾਇ ਓਮਕਾਰ ਸਤਿਗੁਰ ਪ੍ਰਸਾਦ ਪਉਪਰਿ ਰੰਜਨ ਹਾਰੁ ਬਰੁਪਨ ਰੰਜਨ ਹਾਰਾ ਕੁਮਾ ਕਮਾ ਪਾਰਾ ਸਤਿਅਵੇ ਸਤਿਅਵੇ ਤੋਦ ਜੀ ਹਰਿ ਸੇ ਸਰਜਨ ਹਾਰਾ ਸਭ ਜੀ ਤੇ ਮਾਰੇ ਜੀ ਤੂੰ ਜੀ ਆਗਾ ਦਾ ਤਾਰਾ ਹਰਿ ਧਾਵੋ ਸੰਤੋ ਜੀ ਸਭ ਦੂਖ ਤਾਰਨ ਹਾਰਾ ਅਰੇ ਆਪੇ ਠਾਪਰ ਹਰਿ ਆਪੇ ਤੇ ਉਪਜੀਐ ਨਾਨਕ ਜੰਤ ਵਿਚਾਰਾ ਤੂ ਘਟ ਘੜ ਅੰਦਰ ਸਰਬ ਨਾਨੰਤਰ ਜੀ ਹਰੇ ਕੋਪਰੁ ਪ੍ਰਤਮਾਣਾ ਇਕਦਾ ਤੈਗ ਬੇਕਾਰ ਜੀ ਸਭ ਤੇਰੇ ਜੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਟਾ ਜੀ ਹਉ ਤਦ ਰੋਣਾ ਬਨਾਂ ਜਾਣਾ ਹੂੰ ਪਾਰ ਬੰਬ ਬੇਅੰਤ ਬੇਅੰਤ ਜੀ ਤੇਰੇ ਗਿਆ ਗੁਣ ਆਪ ਸੁਖਣਾ ਜੋ ਸੇਵ ਜੋ ਸੇਵ ਤੁਧ ਜੀ ਜਨਾਨੁ ਤਨ ਕਰਬਾਣਾ ਆਰਤੇ ਆਵੇ ਹੱਥੇ ਆਵੇ ਤੁਧ ਜੀ ਸੇ ਜਨ ਜੁਕ ਮੈਂ ਸੁਖ ਵਾਸੀ ਤੇ ਮੁਕਤੇ ਮੁਕਤੇ ਜਨ ਹਰਤੇ ਆਇਆ ਜੀ ਤਿੰਨ ਟੂਟੇ ਜੰਮ ਕੀ ਭਾਸੀ ਜਿਨ ਨਿਰਭਉ ਜਨ ਹਰ ਨਿਰਭਉ ਧਿਆਇਆ ਜੀ ਦਿਨ ਕਾ ਭਉ ਸਭ ਕੋ ਵਾਸੇ ਜਿਨ ਸੇਵਿਆ ਜਨ ਸੇਵਿਆ ਮੇਰਾ ਹਰ ਕੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ ਆ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਿਤਾ ਅਨੇ ਕਾ ਨੰਤਾ ਤੇਰੇ ਨੇਕ ਤੇਰੇ ਨੇਕ ਪਰੇ ਹਰ ਪੂਜਾ ਜੀ ਤਪ ਤਾਪੇ ਜਬੇ ਬੇਅੰਤਾ ਤੇਰੇ ਨੇਕ ਤੇਰੇ ਨੇਕ ਪੜੇ ਬੋ ਸਿਮਰ ਸਾਜ ਜੀ ਗਰ ਕਰਿਆ ਘੜ ਤਰਮ ਪ੍ਰੰਤਾ ਸੇ ਭਗਤ ਸੇ ਭਗਤ ਪੜੇ ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ ਤੂੰ ਆਦਿ ਗੁਰਖ ਬਰੰਪਰ ਕਰਤਾ ਜੀ ਦੁਦ ਜੇਵੜੇ ਵਰਨਾ ਕੋਈ ਤੂੰ ਜੋਗ ਜੋਗ ਏਕੋ ਸਦਾ ਸਦਾ ਤੋ ਏਕੋ ਜੀ ਤੂੰ ਨਿਚੜ ਕਰਤਾ ਸੋਏ ਤੁਹਦੇ ਆਪੇ ਭਾਵੇਂ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੇਦੇ ਆਪੇ ਸਰਦਾ ਪਾਈ ਦੇ ਤੇਦੇ ਆਪੇ ਸਰਦੇ ਸਭ ਕੋਈ ਦਨ ਨਾਨਕ ਬੁਣ ਗਾਵੇ ਕਰਤੇ ਕੇ ਜੀ ਜੋ ਸਭ ਤੇ ਕਾਜ ਨ ਹੋਈ ਆਸਾ ਮਹੱਲਾ ਚੌਥਾ ਤੂੰ ਕਰਤਾ ਸਤਿਆਰ ਮੈਂ ਦਾਸ ਆਈ ਜੋ ਤੋ ਭਾਵੇਂ ਸੋਈ ਥੀਤੇ ਜੋ ਤੂ ਦੇ ਸੋਈ ਹੋ ਪਾਏ ਰਹਾਓ ਤੈਰੇ ਤੋ ਸਭਨੇ ਧਾਇਆ ਜਿਸਨੋ ਕਿਰਪਾ ਕਰੇ ਤੇ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਖ ਕੁਵਾਇਆ ਰੁਦਾਬ ਛੋੜਿਆ ਮਿਲਾਇਆ ਹੂੰ ਦਰਿਆ ਸਭ ਤੁਜੇ ਵਾਹਿ ਤੇ ਬਿੰਦੂ ਜਾ ਕੋਈ ਨਾ ਹੈ ਜੇ ਜੰਤ ਸਭ ਤੇਰਾ ਖੇਲ ਬਿਜੋ ਮਿਲਿ ਵਿਚੜਿਆ ਸੰਜੋ ਕੀ ਮੇਲ ਜਿਸਨੋ ਤੂ ਜਾਣੈ ਸੋਈ ਜੰਝਾਣੈ ਅਰਗੁ ਸਦਹੀਆ ਹਲੁ ਥਾਣੈ ਜਿਨ ਹਰਤੇ ਵਿਆ ਤਿਨ ਸੁਖ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਤੁਮ ਆਪੇ ਕਰਤਾ ਤੇ ਰਾਖੀ ਆਦਬ ਹੋਏ ਦਦ ਵਿੰਧੂ ਜਾਵਰਣ ਹੋਏ ਤੁ ਕਰ ਕਰ ਵੇਖੇ ਜਾਣੈ ਸੋਏ ਚੰ ਨਾਨਕ ਗੁਰਮੁਖ ਪ੍ਰਗਟ ਹੋਏ ਆਤਾ ਮਹੱਲਾ ਪਹਿਲਾ ਜੱਟ ਸਰਵਰਡੇ ਪਹਿਲੇ ਨਿਵਾਸ ਆਪਾਣੀ ਪਾਵਕ ਜਲੇ ਕੀਆ ਮੰਤਿ ਜੋਂ ਮੋਬਸਨਾਹੀ ਚਾਲੇ ਅੰਮ੍ਰਿਤਹਿ ਤਹ ਦੂਪਿਆਲੇ ਮਾਨਯਤਾ ਨਾ ਚੇਤਸ ਮੂੜ ਮਨਾ ਅਰਿਸਰ ਤੇਰੇ ਗੁਣ ਗਲਿਆ ਰਹਾ ਹੋ ਨਾ ਹੋ 33 ਸਤਿ ਨਹੀਂ ਪੜਿਆ ਮੋਰ ਹੰਤਾ ਜਨ ਭਇਆ ਪ੍ਰਨਵਤ ਨਾਨਤ ਜਨ ਕੀ ਸਨਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹੱਲਾ ਪੰਜਮਾ ਭਈ ਪ੍ਰਾਪਤ ਮਾਨਤ ਦੇਵ ਦੀਆ ਰਣ ਕੀ ਤੇਰੀ ਮਰੀਆ ਔਰ ਕਾਇਤਰੇ ਕਿਤੈਨਾ ਥਾਮ ਮਿਲ ਸਾਧ ਸੰਗਤ ਭਜ ਕੇ ਵਾ ਨਾਮ ਹਰਿ ਦਰ ਜਾ ਮਲਤ ਭਉਦਲ ਤੰਡ ਕੈ ਜਨ ਬਿੱਥਾ ਜਾਤ ਰੰਗ ਮਾਇਆ ਤੇ ਰਹਾਉ ਜਬ ਸਭ ਸੰਜਮ ਧਰਮਣਾ ਕਮਾਇਆ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕਹਉ ਨਾਨਕ ਹਮ ਬਿਸ਼ਰਮ ਸਭ ਬਰੇ ਕੀ ਰਾ ਪਉ ਸਰਮਾ ਸੇਤੰਕਾਰ ਜਿਵਾਏ ਗੁਰਜੀ ਕੀ ਫੱਤੇ ਆਛੈ ਦਸਮੀ ਕਬਿਓ ਬਾਜ ਦੇਨਤੀ ਚਉਪਈ ਅਮ੍ਰਿਤ ਰੂਹ ਹੱਥ ਦੇ ਰੱਛਾ ਪੂਰਨ ਹੋਏ ਤੇ ਇੱਛਾ ਸਭ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਭ ਤਾਰਾ ਅਮ੍ਰਿਤ ਦੂਰ ਸਵੇ ਤੁਮ ਕਾ ਬੋ ਆਪਹਾ ਤੇ ਮੋਏ ਬਿਚਾਵੋ ਸੁਖੀ ਬਸੇ ਮੋਰੋ ਪਰਵਾਰਾ ਸਭੇ ਕਰਤਾਰਾ ਮੋਰਚਾਂ ਦੇ ਪਰ ਦੇ ਕਰੀਏ ਸਭ ਬੈਨ ਕੋ ਆ ਸੰਗ ਰਹੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾੜੁ ਕੋ ਵਰਣਾ ਧਾਉ ਜੋ ਵਰਚਾਉ ਸਦੰ ਤੇ ਪਾਉ ਸੇਵਕ ਦਿੱਤਿ ਮਾਰੇ ਤਾਰੇ ਚੰਚਲ ਤਤਰ ਹਮਾਰੇ ਮਾਰੀਏ ਆਭਾਦ ਮੋ ਜੈ ਵਰਯੇ ਮਰਣ ਤਾਲ ਤਰਨ ਰਾਤਨ ਵਰਯੇ ਹੋ ਜੋ ਸਦਾ ਹਮਾਰੇ ਬਚਾਐ ਸੇ ਧੁਜੁ ਕਰਿਓ ਰਖਾ ਰਾਖਿ ਲਿਓ ਮੋ ਰਾਖਣ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੇਨ ਬੰਦ ਉਸ ਤਨ ਕੇ ਹੰਤਾ ਤੁਮਹ ਬੁਰੀ ਚਗਰਦਸ ਕੰਤਾ ਕਾਲ ਪਾਇ ਬ੍ਰਹਮ ਅਵਤਾਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਸਰਬ ਦੇਸ਼ਨ ਪ੍ਰਕਾਸ਼ਾ ਸਰਬ ਕਾਲ ਦਾ ਪੀਰ ਅਤਮਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਇ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕਾਂ ਦੁਆਰਾ ਨਮਸਤਾਰ ਰਹਦਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਗਤ ਨੂੰ ਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ रामचरित जी तो हमारी हे जगल प्रजा जन आवसारे ही शिवपन कोसे गुण जहुदियो सतरन कपळ वो बदकियो हट कड के अंतर के जानत भले बुरे की पीर पहचानत हिंडि ते फुनचर फूला आब सब कृपा धस्तर फूला संतन दुख पाए ते दुखी सुख पाए साधन के सुपी तेकी पीर पहचाने हट कड कड के पटपड के जाने ਜਬੋ ਦਰਸਾ ਕਰਤਾਰਾ ਕਰਤਾਰਾ ਪਰਜਾ ਦਰਦਵ ਦੇ ਅਪਾਰਾ ਜਬ ਆਪਰਥਾ ਕਰਤਹੁ ਤਬਹੁ ਤੁਮ ਮਿਲਤ ਦੇ ਧਰ ਸਭੋ ਯਤੇ ਵਦਨ ਸ੍ਰੀ ਦਤ ਕਰੇ ਆਪ ਆਪਣੀ ਬੂਝ ਉਚਾਰੇ ਤੂੰ ਸਭ ਹਿਤੇ ਰਹੈ ਦੰਨ ਰਲਮ ਜਾਣਤ ਬੀਰ ਤੇ ਧਾਰੇ ਆਲਮ ਰੰਕਾਰ ਨਿਰਬਕਾਲ ਲੰਭ ਆਦ ਨਿਰਨਾਦ ਸੰਭਵਤਾ ਕਾ ਮੂੜ ਚਾਰਤ ਪੈਦਾ ਜਾ ਕੋ ਭੇਣਾ ਪਾਵਦ ਵੇਦਾ

ਕਹੂੰ ਫੂਲ ਰਾਜਾ ਹੈ ਬੈਠਾ ਕਹੂੰ ਸਿਮੜ ਭੈ ਅਦਿਨ ਕਰੈ ਅਟੈਠਾ ਸਤ੍ਰੀ ਸ਼ਲਡ ਦਸਾਇ ਚੰਪਵ ਆਦਿ ਚਾਦ ਸਰੂਪ ਸਿੰਭਵ ਅਵ ਰਚਾ ਮੈ ਰਿਤੰ ਕਰੋ ਸਿਖ ਬਾਰਾ ਸਿਰਤੰਦਰੋ ਰੁੜ ਜਿਤੇ ਉਠਵਦੁ ਤਪਤਾ ਸਖਲ ਮਲੇਸ਼ ਪਰ ਉਰਨ ਘਾਤਾ ਇਹ ਸੋਇਦਾਂ ਬਥਰ ਨਹੀ ਪ੍ਰੇਤਨ ਕੇ ਜੋਠ ਜੋਖਤ ਹੈ ਮਰੇ ਵਰਤਿ ਹਣੋ ਭਗਵਰ ਇਤੇ ਹਾਰੇ ਤਨ ਕੇ ਤੁਮ ਸੰਕਟ ਤਰ ਉਟਾਰੇ ਜੋ ਕਲ ਕੋਈ ਤਬਾਤ ਹੈ ਤਾਂ ਸੇ ਸਾਲ ਲਿੰਦ ਨਹਿ ਰੱਚਾ ਹੋਇ ਤਾਹੇ ਸਭ ਕਲਾ ਦੁਹਾਰੇ ਢਟੜ ਢਟਕਲਾ ਕਿਰਪਾ ਦੇ ਲਟਨਜਾਇਣ ਹਰੋ ਤਾਂ ਕਿ ਸਾਪ ਤਨਖੋਹ ਰਹੋ ਜਿਸੁ ਸਿਧ ਧਰਮੋ ਸਭ ਹੋਈ ਦੁਖ ਤਾ ਸਭ ਜਗਨ ਕੋਈ ਏਕ ਵਾਰ ਜਿੰਦ ਬੈ ਸੁਹਾਰਾ ਗਾਲ ਫਾਸਤੇ ਤਾਹੇ ਮਹਾਰਾ ਜਿੰਦ ਨਰ ਨਾਮ ਤੇ ਹਾਰੋ ਕਹਾ ਸਰਤ ਦੁਖ ਦੋਖ ਤੇਰਾ ਅੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਸ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਵਈਆ ਆਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਪ ਤਰ ਨਹੀਂ ਆਨਿਓ ਰਾਮ ਰਹੀ ਪ੍ਰਾਨ ਪ੍ਰਾਨ ਅਨੇਕ ਤੇ ਮਤੇ ਇਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਵੇ ਬਉ ਭੇਦ ਕਹੇ ਅਮੇ ਇਤਨਾ ਜਾਣਿਓ ਸ੍ਰੀ ਸਥਾਨ ਕਿਰਪਾ ਤੁਮਰੇ ਕਰ ਮੈਨ ਕਹਿਓ ਸਭ ਹੋਏ ਵਖਾਨਿਓ ਦੋ ਰਾ ਕਗਲ ਦਵਾਰ ਕੋ ਚਾੜ ਕੇ ਕਹਯੋ ਤਹਾਰੋ ਦਵਾਰ ਪਾਹੇ ਗਏ ਕਿ ਲਾਜ ਅਸ ਗੋਬਿੰਦ ਦਾਤ ਤਹਾਰ ਧਾਮ ਕਲੀ ਮਹਲਾ ਦੀ ਜਾਨ ਅੰਦੇ ਤੁੰਕਾਰ ਤਤਗੁਰ ਪ੍ਰਸਾਦ ਅਨੰਦ ਭਇਆ ਮੇਰੀ ਮਾਏ ਤਤਗੁਰੂ ਮੈਂ ਪਾਇਆ ਤਤਪੁੱਤਾ ਪਾਇਆ ਸਹਿ ਸਿਤੀ ਮਨਵ ਜੀ ਆਵਨਾਈਆ ਰਾਗ ਰਦਨ ਪਰਵਾ ਰੁਪਨੀਆ ਚਬਦ ਸਾਵਣਿਆ ਆਇਆ ਜਬਦੋ ਤਾ ਤਾਓ ਹਰੀ ਕੇ ਰਾਮ ਅਰਜਨੀ ਵਸਾਇਆ ਕਹੇ ਨਾਨਕ ਆਨੰਦ ਹੋਆ ਤਤ ਗੁਰੂ ਮੈਂ ਪਾਇਆ اے ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਲੇ ਸਤ ਹਰ ਨਾਲ ਰਹੋ ਤੂੰ ਮਨ ਮੇਰੇ ਤੂ ਤਾਵੇ ਵਿਸਾਰਨਾ ਅੰਗੀਸਾਰੋ ਕਰੇ ਤੇਰਾ ਹਾਰਜ ਸਭ ਸਵਾਰਨਾ ਸੁਬਨਾ ਬਲਾ ਸਮਰਾਸwami ਸੋ ਸੋ ਮਨੋ ਵਿਸਾਰੇ ਤਹੇ ਨਾਨਕ ਮਨ ਮੇਰੇ ਸਦਾ ਰੋ ਹਰ ਨਾਲੇ ਸਾਚੇ ਸਾਹਿਬ ਕਿਆ ਨਾਹੀ ਕਰ ਤੇਰੇ ਘਰ ਤਾਂ ਤੇਰੇ ਸਭ ਕਿਛ ਹੈ ਜਿਹਦੇ ਸੋ ਪਾਵੇ ਸਦਾ ਸਿਫਤ ਸਦਾ ਤੇਰੀ ਨਾ ਮਨ ਵਸਾਵੇ ਨਾਮ ਜਨਕੇ ਵਣ ਵਸਿਆ ਆਵਾਜੇ ਸ਼ਬਦ ਕਲੇਰੇ ਤਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆ ਪਰ ਚਾਂਤ ਸੁਖ ਮਨ ਐ ਵਤਿ ਆਜ ਨਿਸ਼ਚਾ ਸਭ ਜਾਈਆ ਸਲਾ ਪ੍ਰਮਾਣ ਕੀਤਾ ਗੁਰੂ ਵਿਟੋ ਜਿਹੀਂ ਆਏ ਵੜੇ ਆਈਆ ਕਹੇ ਨਾਨਕ ਸਨੋ ਸੰਤੋ ਸ਼ਕਤ ਰੋਪੇ ਆਰੋ ਸਾਚਾ ਨਾਮ ਮੇਰਾ ਆਧਾਰੋ ਪਾਜੇ ਪੰਜਵ ਤੇ ਘਰਤ ਪਾ ਦੇ ਘਰਤ ਪਾ ਦੇ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ ਪੰਚਦੂ ਤਦਵਾਸ ਰਿਤੇ ਕਾਲ ਕੰਠਕ ਮਾਰਿਆ ਦੁਰ ਘਰਮ ਭਇ ਤਜਲ ਤੋ ਸੇ ਨਾਮ ਹਰ ਕੇ ਲਾਗੇ ਤਹਿ ਨਾਨਕ ਤਹਿ ਸੁਖ ਹੋਆ ਤਿਤ ਗਰਾਨ ਅਨਦਵਾਜੇ ਅਨੰਦ ਸੁਨੋ ਬੜਾ ਭਾਗੀਓ ਸਗਲ ਮਨੋਰਥ ਪੂਰੇ ਪਾ ਬ੍ਰਹਮ ਦਾ ਪਾਇਆ ਉਤਰੇ ਸਗਲ ਵਿਸੂਰੇ ਦੂਖ ਰੋਖ ਸੰਤਾ ਪੁਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਭੈ ਸਰਤੇ ਪੂਰੇ ਗੁਰ ਤੇ ਜਾਣੀ ਹਉ ਤੇ ਬਣੀ ਤੇ ਕਹ ਤੇ ਬਵਿੱਖ ਸੰਗੁਰਿਆ ਪਰਭੂਏ ਬਿਨਵੰਤ ਨਾਨਕ ਹਉ ਚਰਨ ਲਾਗੇ ਵਾਜੇ ਅਨਾਦ ਦੂਰੇ ਮਦਾਵਣੀ ਮਹੱਲਾ ਪੰਜਵਾ ਥਾਲ ਵਿਤਨ ਵਸੂ ਪਇਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਸਾਕਰਤਾ ਪਇਓ ਜਿਸ ਦਾ ਸਭਸਾ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਦਾ ਹੋਏ ਉਧਾਰੋ ਇਹ ਵਸਤਾ ਜੈ ਨਹੀਂ ਜਾਈ ਨਿਤ ਨਿਤ ਰਾਪੁਰ ਧਾਰੋ ਤਮ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਬ੍ਰਹਮ ਬਸਾਰੋ ਸਲੋਕ ਮਹੱਲਾ ਪੰਜਮਾ ਤੇਰਾ ਕੀਤਾ ਜਾਤੋ ਨਹੀਂ ਮੈਨੋ ਜੋਗ ਤੋਈ ਮੈ ਨਿਰਗੁਣਿਆਰੇ ਕੋਮਣ ਨਾਹੀ ਆਪੇ ਤਰਸ ਪਇ ਹੋਈ ਤਰਸ ਪਇ ਮਹਿ ਰਾਮਤ ਹੋਈ ਸਤਿਮੁਰ ਭਜਨ ਮਿਲਿਆ ਨਾਨਕ ਨਾ ਮਿਲੇ ਤਾਂ ਜੀਵਾਂ ਤਨ ਮਨ ਤਿਵੇ ਹਰਿਆ ਔੜੇ ਤਿਥੈ ਤੁਮਰਤ ਜਿਥੈ ਹੋਏ ਨਾਏ ਉਤੇ ਤੇਰੀ ਰਖ ਅਗਲੀ ਉਦਰ ਮਾਹੇ ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੜ ਜਾਏ ਭਵ ਜਲ ਵੇ ਕਮਾਸ ਕਾ ਗੁਰ ਸ਼ਬਦੀ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇਹੀ ਖਾਏ ਅਲਮੈ ਹੋ ਪੁੰਨ ਗੁਣ ਗੋਵਿੰਦ ਗਾਏ ਸਭ ਤਨ ਉਪਰ ਪਾਲ ਸਮਾਲੇ ਸਾਹਿ ਸਾਹਿ ਫਿਰਤਾ ਕੋਈ ਨਾ ਜਾਏ ਜੇ ਆਵੇ ਤਦ ਆਏ ਸ਼ਲੋਕ ਮਹਲਾ ਪੰਜਵਾਂ

ਵਣੋਂ ਨਾਮ ਸਾਰਣ ਓਂਕਾਰ ਦੇ ਜਨਕ ਸੰਗ ਭਵ ਜਲ ਤਾਰਣ ਤਕਤਲੰਦ ਕਦੁ ਹਰਿ ਕਲਮਾਏ ਵਿਦਾਰਣ ਤੇ ਸਾਹਿਬ ਕੀ ਤੇਗ ਥਾਨ ਤੁਮਣੇ ਮਾਏ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਏ ਤੇ ਸਾਹਿਬ ਕੀ ਤੇਗ ਨਾਨ ਤੁਮਣੇ ਮਾਏ ਜਿਸ ਸੇ ਮ੍ਰਿਤ ਸੁਖ ਹੋਏ ਸਭਲੇ ਦੁਖ ਜਾਏ ਵਾਹਿਗੁਰੂ ਦਿੱਤਾ ਫਲ ਸਾਚਿ ਵਾਹਿਗੁਰੂ ਕੀ ਕੀਤੇ